ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਅੱਜ ਆਪਾਂ ਆਪਣੀ ਮਸ਼ੀਨ ਦੇ ਮਸ਼ੀਨਾਂ ਤੋਂ ਲਾਹ ਦਿੱਤੇ ਤਰਪਾਲ। ਇੱਕ ਮਸ਼ੀਨ ਤੋਂ ਤਰਪਾਲ ਆਪਾਂ ਲਾਹਿਆ, ਉਹਦੇ ਆਪਾਂ ਕਟਰ ਦੀ ਚਾਦਰ ਜਿਹੜੀ ਆਪਾਂ ਲਾਉਣੀ ਸੀ, ਆਪਾਂ ਕਟਰ ਦੀ ਚਾਦਰ ਲਾਵਾਂਗੇ ਜੀ। ਰੂਲਾ ਆਪਾਂ ਚੌਦਾਂ ਤੋਂ ਸੋਲਾਂ ਇੰਚਾ ਕਰਾਂਗੇ ਤੇ ਰੀਲ ਦੀਆਂ ਪਾਈਪਾਂ ਪੰਜ ਤੋਂ ਆਪਾਂ ਛੇ ਪਾਈਪਾਂ ਵਾਲੇ ਪੱਲੇ ਜਿਹੜੇ ਆਪਾਂ ਕੰਬਾਈਨ ਨੂੰ ਲਾਉਣੇ ਆ। ਇੱਕ ਕਟਰ ਆਪਾਂ ਨੰਗਾ ਕਰ ਦਿੱਤਾ, ਦੂਜੇ ਕਟਰ ਦੀ ਆਪਣੀ ਤਿਆਰੀ ਆ। ਆਓ ਮੈਂ ਤੁਹਾਨੂੰ ਦਿਖਾਉਣਾ ਕਟਰ। ਆਹ ਹੈਵਲ ਬਾਰੇ ਮੈਨੂੰ ਬਹੁਤ ਫੋਨ ਆ ਰਹੇ ਸੀ ਬਹੁਤ ਵੀਰਾਂ ਦੇ ਕਿ ਹੈਵਲ ਸਾਡੇ ਬਲੇਡ ਤੋੜਦਾ ਜਾਂ ਸਟੈਪ ਤੋੜਦਾ ਜਾਂ ਹੈਵਲ ਸੈੱਟ ਨਹੀਂ ਆਉਂਦਾ। ਹੈਵਲ ਦੀ ਵੀ ਇੱਕ ਆਪਾਂ ਵੀਡੀਓ ਪੂਰੀ ਬਣਾਵਾਂਗੇ, ਪੂਰੀ ਖੋਲ੍ਹ ਕੇ ਤੁਹਾਨੂੰ ਜਾਣਕਾਰੀ ਦਿਆਂਗੇ। ਜਿਹੜੇ ਵੀਰਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ, ਉਹਨਾਂ ਲਈ ਨਹੀਂ ਆਪਾਂ ਬਣਾਉਣੀ, ਜਿਨ੍ਹਾਂ ਨੂੰ ਨਹੀਂ ਵਿਚਾਰਿਆਂ ਨੂੰ ਪਤਾ ਉਹਨਾਂ ਲਈ। ਆਹ ਵੀ ਆਪਣੀ ਚਾਦਰ ਕਾਫੀ ਕੰਡੀਸ਼ਨ ਖਰਾਬ ਸੀ ਚਾਦਰ ਦੀ ਪਿਛਲੀ ਸੀ, ਦੋ ਤਿੰਨ ਸੀਜ਼ਨ ਹੋ ਗਿਆ ਆਪਾਂ ਇਹਦੇ ਵਿੱਚ ਚਾਦਰਾਂ ਦੇ ਪੀਸ ਲਾ ਲੂ ਕੇ ਜਿਹੜਾ ਟਾਈਮ ਕੱਢਿਆ, ਤੇ ਰੂਲਾ ਵੀ ਆਪਣਾ ਵਲ ਵੁਲ ਵੀ ਖਰਾਬ ਹੋਏ ਪਏ, ਵਲ ਵੀ ਲਾਉਣੇ ਪੈਣਗੇ ਆਪਾਂ ਨੂੰ। ਤੇ ਜਿਹੜੀ ਚੀਜ਼ ਇਹਨਾਂ ਦੇ ਵਿੱਚੋਂ ਕੰਮ ਆਉਂਦੀ ਹੈ ਜੀ, ਉਹ ਆਪਾਂ ਕੰਮ ਉਹ ਤੋਂ ਲਵਾਂਗੇ। ਜਿਹੜੀ ਚੀਜ਼ ਕੰਮ ਨਾ ਆਊਗੀ ਉਹਦੇ ਤੋਂ ਆਪਾਂ ਕੰਮ ਨਹੀਂ ਲਵਾਂਗੇ, ਕਿਉਂਕਿ ਆਪਾਂ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਘੱਟ ਤੋਂ ਘੱਟ ਦੇ ਵਿੱਚ ਸਾਰਿਆ ਜਾਵੇ, ਜ਼ਿਆਦਾ ਪੈਸਾ ਜਿਹੜਾ ਨਾ ਲਾਇਆ ਜਾਵੇ ਲੋੜ ਤੋਂ ਜ਼ਿਆਦਾ, ਕਿਉਂਕਿ ਸੀਜ਼ਨਾਂ ਦਾ ਤੁਹਾਨੂੰ ਪਤਾ ਹੀ ਹੈ ਜੀ। ਇੱਕ ਆਪਣਾ ਰੂਲੇ ਦੀ ਜਿਹੜੀ ਸ਼ਾਫਟ ਆ ਉਹ ਵੀ ਆਪਾਂ ਮੋਟੀ ਕਰਨੀ ਜਾਂਦੀ। ਏ ਟੂ ਜ਼ੈਡ ਕਟਰ ਦਾ ਕੰਮ ਜਿਹੜਾ ਆਪਾਂ ਕਰਾਂਗੇ। ਕਟਰ ਦੇ ਕਾਫੀ ਕੰਡੀਸ਼ਨ ਜਿਹੜੀ ਖਰਾਬ ਸੀ, ਹੁਣ ਵੈਲਡਿੰਗ ਵੀ ਇਹਦੇ ਵਿੱਚ ਲਾਉਣਾ ਜਿਹੜਾ ਮੁਸ਼ਕਲ ਹੋਇਆ ਪਿਆ। ਬਾਕੀ ਬਹੁਤ ਵਧੀਆ ਮਸ਼ੀਨ ਚੱਲੀ ਆ, ਦੂਜੀਆਂ ਦੋਵਾਂ ਮਸ਼ੀਨਾਂ ਨਾਲੋਂ ਇਹ ਮਸ਼ੀਨ ਨੇ ਕੰਮ ਜਿਹੜਾ ਜ਼ਿਆਦਾ ਕੀਤਾ। ਇਹਦੇ ਉੱਪਰ ਸਾਈਡਾਂ ਵਾਲੇ ਕੰਨ ਕੁੰਨ ਪੱਲੇ ਪੁੱਲੇ ਐਨ ਤਸੱਲੀ ਨਾਲ ਇਹਦਾ ਕੰਮ ਜਿਹੜਾ ਆਪਾਂ ਕਰਾਂਗੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ ਕਿ ਕਿੱਦਾਂ ਆਪਾਂ ਦੋ ਬੰਦੇ ਹੀ ਆਪਾਂ ਦੋ ਬੰਦੇ ਹੀ ਆ ਇਸ ਟਾਈਮ। ਡਰਾਈਵਰਾਂ ਦੋ ਨੂੰ ਫੋਨ ਲਾਇਆ, ਜੇ ਉਹ ਆ ਗਏ ਤਾਂ ਤਾਂ ਵੀ ਵਧੀਆ, ਜੇ ਨਾ ਆਏ ਆਪਾਂ ਦੋ ਬੰਦੇ ਹੀ ਇਹਦੀ ਰੀਲ ਲਾਵਾਂਗੇ, ਦੋ ਬੰਦੇ ਹੀ ਰੂਲਾ ਕੱਢਾਂਗੇ, ਦੋ ਬੰਦੇ ਹੀ ਕਟਰ ਥੱਲੇ ਲਾਵਾਂਗੇ ਰੇੜੇ ਤੋਂ। ਉਹ ਤੁਸੀਂ ਦੇਖੀ ਜਾਇਓ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿੱਦਾਂ ਘੱਟ ਤੋਂ ਘੱਟ ਜ਼ੋਰ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਦਿਮਾਗ ਤੋਂ ਕੰਮ ਲੈ ਕੇ ਵੀ ਆਪਾਂ ਕਿੱਦਾਂ ਕੰਮ ਕਰ ਸਕਦੇ ਹਾਂ, ਉਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਵਿਖਾਵਾਂਗੇ। ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਵੇਂ ਕਟਰ ਨੂੰ ਆਪਾਂ ਜ਼ਿਆਦਾ ਜ਼ੋਰ ਨਹੀਂ ਲਾਉਣਾ, ਬਸ ਨਾਰਮਲ ਜਿਹਾ ਜ਼ੋਰ ਲਾ ਕੇ ਆਰਾਮਦਾਰੀ ਨਾਲ ਆਪਾਂ ਲਾਹ ਦੇਣੀ ਆ ਰੀਲ ਵੀ, ਆਰਾਮਦਾਰੀ ਨਾਲ ਆਪਾਂ ਰੂਲਾ ਕੱਢ ਦੇਣਾ, ਆਰਾਮਦਾਰੀ ਨਾਲ ਆਪਾਂ ਕਟਰ ਥੱਲੇ ਲਾ ਕੇ ਮੂਧਾ ਮਾਰ ਦੇਣਾ। ਜੁੜੇ ਰਹੋ ਵੀਡੀਓ 'ਚ। ਲਓ ਜੀ, ਕਰਤਾ ਕੰਮ, ਬਣਾਤਾ ਡਿਜ਼ਾਈਨ। ਮਿੱਧ ਫੋਰਮੈਨ ਆ ਗਿਆ, ਉਹ ਆ ਗਿਆ ਲੈ। ਹਾਂ, ਮੈਂ ਮੇਨ ਹੈੱਡ ਫੋਰਮੈਨ ਤਾਂ ਹੋਣਾ ਇਹ ਆ। ਉਹ ਵੇਖ ਲੈ ਮਿਰਜ਼ਾ ਪਲਸਰ ਹਾਂ ਹੈ ਪੀ ਕੇ ਡੀਲਰ।
ਨਹੀਂ ਤੇ ਇਹ ਖੜਾ ਕਾਹਤੋਂ ਕਰਤਾ?
ਇਹ ਡੀਲਰ ਸਾਹਿਬ ਵੇਖੋ, ਹਾਂ ਕੋਈ ਫਾਲਟ ਹੋਣਾ ਤਾਂ ਹੀ ਖੜਾ ਕੀਤਾ ਇਹਨੂੰ।
ਫਾਲਟ ਚਾਦਰ ਚੂਦਰ ਲੱਗੀ।
ਕਰਤਾ ਚੰਦ ਨੂੰ ਮੂੰਹ ਇਹਦਾ। ਇਹ ਅਸੀਂ ਐਵੇਂ ਵੱਢਣਾ, ਸਰੋਂ ਵੱਢਣੀ।
ਆਹ ਓਏ ਅਸੀਂ ਯਾਰ ਉਹ ਬਾਬੇ ਦੇ ਨਹੀਂ ਆਉਣਾ ਸ੍ਰੀ ਨਗਰ ਕੀਰਤਨ,
ਖੜਾ ਕਰਨਾ ਪੈਂਦਾ ਫੇਰ ਹੀ ਗੱਲ।
ਹਾਂ, ਮਾਣਾ ਕਰ ਦਿਓ, ਕਰ ਦਿਓ, ਇੱਥੋਂ ਆਪਣੇ ਬੂਹੇ
ਸਫਾਈ ਜੀ ਕਰਦੇ ਪਏ ਸੀ।
ਇਹ ਆ ਮਿਲਦੀਆਂ ਗੋਲੀਆਂ ਹੁਣ ਕਿ ਨਹੀਂ?
ਅੱਗੇ ਕਰ ਦਿਓ।
ਮਿਲੀ ਜਾਂਦੇ ਆ।
ਕਟਰ ਆਪਾਂ ਥੱਲੇ ਲਾ ਦਿੱਤਾ ਜੀ ਤੇ ਆਪਾਂ ਇਹਦੀ ਹੁਣ ਚਾਦਰ ਪੱਟਣ ਲੱਗਾਂਗੇ। ਚਾਦਰ ਇਹਦੀ ਆਪਾਂ ਪੱਟ ਕੇ ਇਹਨੂੰ ਮੂਧਾ ਕਰਕੇ ਤੇ ਰੈਡੀ ਕਰਾਂਗੇ, ਫਿਰ ਆਪਾਂ ਨਵੀਂ ਚਾਦਰ ਲਿਆਵਾਂਗੇ ਤੇ ਗਾਂਹ ਦੀ ਤਿਆਰੀ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਗੱਲਾਂ ਬਾਤਾਂ ਹੀ। ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਕਟਰ ਹੋਰ ਕਿਹੜੇ ਤਰੀਕੇ ਨਾਲ ਲਾਹੁਣਾ ਸੀ ਤੇ ਆਪਾਂ ਨੂੰ ਕਿਹੜੇ ਤਰੀਕੇ ਨਾਲ ਲਾਹੁਣਾ ਪਿਆ ਤੇ ਕੀ ਕਾਰਨ ਸੀ ਵੀ ਜਿਹੜਾ ਆਪਾਂ ਨੂੰ ਇਹ ਲਾਹੁਣਾ ਪਿਆ। ਤੁਹਾਨੂੰ ਪੂਰੀ ਜਾਣਕਾਰੀ ਕੱਲ੍ਹ ਦੀ ਵੀਡੀਓ ਦੇ ਵਿੱਚ ਮਿਲੂਗੀ। ਧੰਨਵਾਦ ਜੀ।